ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂ ਵਧੀਆ ਬਈ, ਤੁਸੀਂ ਦੱਸੋ?
ਵਧੀਆ ਵਧੀਆ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਹੂੰ ਹੂੰ ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਬਾਜਾਖਾਨਾ, ਰੰਗ ਸਿੰਘ ਵਾਲਾ ਬੰਬੀਆ ਨਾਲ ਦੇ ਪਿੰਡ ਆ ਬਾਈ।
ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਵੀਰੇ ਦੂਜੇ ਸੂਏ ਸੂੰਦੀ ਆ, ਐਰ ਸ਼ਹਿਰ ਵੈੜ ਆ।
ਹੂੰ ਠੀਕ ਆ।
ਦਿਨ ਕੱਢਦੀ ਵੀਰੇ ਪੰਜ ਤੋਂ ਸੱਤ।
ਪੰਜ ਤੋਂ ਸੱਤ ਦਿਨ ਲੈਂਦੀ ਆ ਕਰਮ ਵਾਲੀ। ਢਿੱਲਾਂ ਦਿਖਾ ਦੇ ਬਾਈ।
ਢਿੱਲਾਂ ਬਹੁਤ ਆ ਬਾਈ, ਲੈ ਬਾਨਾ ਦਾ ਹਜੇ ਬਹੁਤ ਆ ਵੈੜ ਮੇਰੇ,
ਢਿੱਲਾਂ ਦੇਖੋ ਬਾਈ, ਲੈ ਬਰੀਕੀ ਬਰੂਕੀ ਚ ਬਹੁਤ ਆ ਵੜ, ਹਜੇ ਕੱਚੀ ਆ, ਦਿਨ ਲੈਂਦੀ ਆ। ਤੇ ਥਣ ਦੇਖੋ, ਕਿਆ ਬਾਤ ਆ, ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਗੁਲਾਬੀ ਥਣ, ਪੂਰੀ ਠੰਡੀ ਸੀਲ ਆ, ਬਿਨਾਂ ਨਿਆਣੇ ਤੋਂ ਲੈ ਮੌਜ ਨਾਲ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਗਾ।
ਸੀਲ ਸੂਲ ਵੀ ਫੁੱਲ ਆ ਬਾਈ। ਲੈ
ਰੰਗ ਰੂਪ ਚੰਗਾ, ਐਰ ਸ਼ਹਿਰ ਬਰੀਡ ਆ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕਿੰਨਾ ਦੁੱਧ ਦਾ ਰਿਕਾਰਡ ਦੱਸਿਆ ਸੀ?
ਦੁੱਧ ਵੀਰੇ ਮਾਲਕਾਂ ਨੇ ਪਲੂਨ ਦਾ ਅਠਾਰਾਂ ਲੀਟਰ ਦੱਸਿਆ, ਐਤਕੀ ਅਠਾਰਾਂ ਤੋਂ ਵੀਹ ਤਾਂ ਨਾਰਮਲੀ ਚਵਾ ਦੂ ਬਾਈ।
ਠੀਕ ਆ ਬਾਈ, ਦੁੱਧ ਦਾ ਰਿਕਾਰਡ ਵੀ ਚੰਗਾ, ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਚੰਗਾ, ਕੱਦ ਵਿੱਡ ਵੀ ਵੱਡਾ ਹੈਗਾ ਬਾਈ, ਕੋਈ ਛੋਟੀ ਨਹੀਂ ਹੈਗੀ, ਤੇ ਰਾਜੀ ਰੂਜੀ ਵੀ ਚੰਗੀ ਆ ਬਾਈ। ਬਾਕੀ ਤੋਰਾ ਤਾਰਾ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਹਣਾ, ਤੇ ਤੋਰਾ ਤਾਰਾ ਕਮਾਲ ਆ ਬਾਈ। ਹਜੇ ਕੱਚੀ ਕੱਚੀ ਆ, ਦਿਨ ਬਾਈ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਵਧੀਆ ਤਿਆਰ ਕਰ ਲਈ।
ਪੰਜ ਵਰਗਾ ਲੇਵਾ ਤਿਆਰ ਕਰਕੇ ਸੂਬੇ ਇਹ ਢਿੱਲ ਢੁੱਲ ਬਹੁਤ ਆ।
ਸਹੀ ਗੱਲ ਆ ਬਾਈ, ਬਾਈ ਦੀ ਗੱਲ ਸਹੀ ਆ, ਪੰਡ ਵਰਗਾ ਲੇਵਾ ਲੈ ਕੇ ਕਰਮ ਵਾਲੀ ਨੇ ਫੇਰ ਸੋਹਣਾਗਾ।
ਆਇਆ
ਹਜੇ ਬਲ ਬੁਲ ਬਹੁਤ ਦਿਖਾਉਂਦੀ ਆ। ਮੋੜ ਦੇ ਬਾਈ। ਤੇ ਕੀ ਮੁੱਲ ਆ ਭਰਾ ਦਾ?
ਮੁੱਲ ਵੀਰੇ ਆਪਣਾ ਜਮਾਂ ਜਾਇਜ਼ ਬਾਹਠ ਹਜ਼ਾਰ ਰੁਪਈਆ।
ਮਾਨਤਾਨ ਹੋ ਜੂ ਬਾਈ?
ਮਾਨ ਤਾਂ ਨੀ ਵੀਰੇ ਕਰ ਦਾਂਗੇ, ਆਪਾਂ ਮੰਗਦੇ ਜਾਇਜ਼ ਹੀ ਹੁੰਨੇ ਆ।
ਠੀਕ।
ਠੰਡੀ ਸੀਲ ਪੂਰੀ ਵੀਰੇ ਦਾ, ਕੋਈ ਚੱਕਰ ਹੀ ਨਹੀਂ।
ਠੰਡੀ ਸੀਲ ਆ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਫੇਸ ਫੂਸ ਬਹੁਤ ਚੰਗਾ। ਮੁੱਲ ਇਹਦਾ ਬਾਹਠ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਣਾ। ਅੱਗੇ ਤੋਂ ਵੀ ਲੇਵਾ ਦਿਖਾਵਾਂਗੇ, ਗਾਹਾਂ ਨੂੰ ਵੀ ਲੇਵਾ ਬਹੁਤ ਸੋਹਣਾ, ਗਿੱਠ ਲੇਵਾ ਮੂਹਰ ਨੂੰ, ਗਿੱਠ ਲੇਵਾ ਪਿੱਛੇ ਨੂੰ ਆ, ਤੇ ਨਾੜਾਂ ਨੂੜਾਂ ਵੀ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਬਾਕੀ ਠੰਡੀ ਠੁੰਡੀ ਆ, ਰੰਗ ਰੂਪ ਬਹੁਤ ਚੰਗਾ। ਇਹ ਰੰਗ ਦੀ ਡਿਮਾਂਡ ਬਹੁਤ ਆ ਬਾਈ, ਮਿਲਦਾ ਬਹੁਤ ਘੱਟ ਆ, ਹਨਾ ਵੀਰੇ?
ਹਾਂ ਵੀਰੇ ਇਹ ਸੌ ਚੋਂ ਜਾਣੀ ਕਿ ਦਸ ਵੀਹ ਮਸਾਂ ਹੀ ਨਿਕਲਦੇ ਆ, ਕੀ ਕਹਿਣਾ ਕਿਸੇ ਟਾਈਮ ਆ ਜਾਂਦਾ ਆਪਣੇ ਕੋਲੇ ਵੀ।
ਸਹੀ ਗੱਲ ਆ। ਹੂੰ ਸਹੀ ਗੱਲ ਆ। ਥਣ ਦੇਖੋ ਬਾਈ, ਪੀੜ੍ਹੀ ਦੇ ਪਾਵੇ ਵਰਗੇ ਪੂਰੇ ਨਿਖੜਵੇਂ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਯਾਦ ਬਰੀਡ ਚੰਗੀ ਆ ਬਾਈ, ਠੰਡੀ ਠੁੰਡੀ ਲੈ ਫੁੱਲ, ਮੁੱਲ ਵੀ ਜਾਇਜ਼ ਆ ਬਾਹਠ ਹਜ਼ਾਰ।
ਪੂਰੀ ਠੰਡੀ ਆ ਵੀਰੇ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ,
ਇਹ ਵੀ ਵੀਰੇ ਦੂਜੇ ਸੂਈ ਸੂੰਦੀ ਆ ਵੈੜ, ਦਿਨ ਇਹ ਵੀ ਵੀਰੇ ਸੇਮ ਹੀ ਪੰਜ ਤੋਂ ਸੱਤ ਦਿਨ ਲੈਂਦੀ ਆ।
ਕਿੰਨੇ ਦਿਨ ਲੈਂਦੀ ਆ? ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਵੀਰੇ ਇਹਦਾ ਵੀ ਮਾਲਕ ਨੇ ਅਠਾਰਾਂ ਲੀਟਰ ਦੱਸਿਆ, ਆਪਾਂ ਇੱਕੋ ਘਰੋਂ ਜੋੜਾ ਲਿਆ।
ਓਕੇ।
ਹਾਂਜੀ
ਹੂੰ ਚਾਰੇ ਥਣ ਲੈ ਬਾਈ ਵਿੱਥੀ ਤੇ, ਕੱਲਾ ਕੱਲਾ ਥਣ, ਪੀੜ੍ਹੀ ਦੇ ਪਾਵੇ ਵਰਗੇ ਥਣ। ਢਿੱਲਾਂ ਦੇਖੋ, ਬਲ ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੋਹਣਾ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਚੰਗਾ, ਸੁਨੱਖੀ ਆ ਬਾਈ ਵੈੜ।
ਆਇਆ ਬਸ।
ਤੇ ਬਾਕੀ ਤੋਰਾ ਤਾਰਾ ਦਿਖਾਉਂਦੇ ਆ ਵੈੜ ਦਾ, ਚੰਗੀ ਆ।
ਕੱਦ ਬੈੱਡ ਸੇਮ ਆ ਦੋਨਾਂ ਦਾ, ਰੰਗ ਰੂਪ ਚੰਗਾ, ਸੇਮ ਜਿਹਾ ਢਾਂਚਾ ਬਈ। ਦੁੱਧ ਇਹ ਵੀ ਚੰਗ ਚੰਗਾ ਪਾ ਦੂਗੀ। ਕੱਚੀ ਕੱਚੀ ਆ।
ਵੀਹ ਲੀਟਰ ਪਾ ਦੇਣਗੇ ਦੋਵੇਂ ਵੈੜਾਂ ਬਾਈ।
ਅੱਛਾ, ਕੱਚੀ ਕੱਚੀ ਆ, ਦਿਨੇ ਵੀ ਕਰਮ ਵਾਲੀ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਨੇ ਕਮਾਲ ਦੀ ਤਿਆਰ ਕਰ ਦੇਣੀ ਆ।
ਬਾਕੀ ਉੱਤੋਂ ਹੀ ਫੁੱਲ weight ਆ, ਰਾਜੀ ਪੂਰੀ ਆ।
ਸਹੀ ਗੱਲ ਆ, ਫੁੱਲ weight ਵਾਲੀ ਆ, ਤੋਰਾ ਤਾਰਾ ਵੀ ਚੰਗਾ ਬੈਠਦਾ। ਮੁੱਲ ਇਹਦਾ ਬਾਈ?
ਮੁੱਲ ਇਹਦਾ ਵੀ ਬਾਹਠ ਹਜ਼ਾਰ ਹੀ ਆ ਬਾਈ।
ਮਾਨਤਾਨ ਹੋ ਜੂ ਬਾਈ?
ਮਾਨ ਤਾਨ ਕਰ ਦਾਂਗੇ, ਜੇ ਕੋਈ ਜੋੜਾ ਲੈ ਲੂਗਾ ਭੋਰਾ ਵੱਧ ਕਰ ਦਾਂਗੇ ਬਾਈ।
ਠੀਕ ਆ ਬਾਈ। ਮੁੱਲ ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਠੰਡੀ ਇਹ ਵੀ ਫੁੱਲ ਆ ਵੀਰੇ, ਕੋਈ ਚੱਕਰ ਹੀ ਨਹੀਂ।
ਕਹਿਣਾ ਤਾਂ ਕਰਮ ਵਾਲੀ ਨੇ ਕੁਛ ਨਹੀਂ, ਪੂਰੀ ਠੰਡੀ ਸੀਲ ਆ। ਅੱਗੇ ਤੋਂ ਵੀ ਨਾੜਾਂ ਨੂੜਾਂ ਦਿਖਾਉਂਦੇ ਆ, ਫੁੱਲ ਚੰਗੀਆਂ, ਚਾਰੇ ਥਣ ਇੱਕੋ ਜਿਹੇ ਬਾਈ, ਜਿਵੇਂ ਮਿਣਕੇ ਲਾਏ ਹੁੰਦੇ ਆ ਨਾ। ਤੇ ਬਾਕੀ ਮੁੱਲ ਜਾਇਜ਼ ਆ, ਬਾਹਠ ਹਜ਼ਾਰ ਰੁਪਈਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਲੈ ਚੱਲ ਬਾਈ। ਤੇ ਜੇ ਬਾਈ ਕਹਿੰਦਾ ਕੋਈ ਜੋੜਾ ਇਕੱਠਾ ਲਊਗਾ ਤਾਂ ਆਪਾਂ ਫੁੱਲ ਮਾਨਤਾਨ ਕਰ ਦਿਆਂਗੇ। ਵਹਿੜਾਂ ਬਈ ਦੋਨੇ ਚੰਗੀਆਂ, ਢਾਂਚਾ ਵੀ ਸੇਮ ਆ, ਰੰਗ ਰੂਪ ਵੀ ਠੀਕ ਆ ਤੇ ਥਣ ਹਵਾਨੇ ਵੀ ਚੰਗੇ।
ਦੂਜੀ ਗੱਲ, ਆਮ ਹੀ ਵੀਡੀਓ ਪੈਂਦੀਆਂ ਵੀਰੇ, ਤੈਨੂੰ ਪਤਾ ਹੀ ਆ ਵੀ ਲੋਕਾਂ ਦੇ ਮੁੱਲ ਵੱਧ ਹੀ ਹੁੰਦੇ, ਆਪਣਾ ਸਾਰਿਆਂ ਨਾਲੋਂ ਜਾਇਜ਼ ਹੀ ਹੁੰਦਾ ਬਾਈ।
ਠੀਕ ਆ। ਹੂੰ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ। ਅੱਗੇ ਵੀ ਵੀਡੀਓ ਬਹੁਤ ਪਾਈਆਂ, ਮੁੱਲ ਬਾਈ ਸ਼ੁਰੂ ਤੋਂ ਜਾਇਜ਼ ਕਰਦਾ ਗਾ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।